ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਸੱਤ ਦਿਨਾਂ ਦੀ ਕਰਾਂਗੇ, ਸੱਤ ਅੱਠ ਦਿਨਾਂ ਦੀ, ਯਾਨੀ ਕਿ ਜਨਵਰੀ ਦੇ ਅਖੀਰਲੇ ਦਿਨਾਂ ਤੱਕ, ਤੀਹ ਇਕੱਤੀ ਜਨਵਰੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਔਰ ਹਰਿਆਣਾ ਰਾਜਸਥਾਨ ਦੇ ਮੌਸਮ ਦੀ ਵੀ ਗੱਲ ਕਰਾਂਗੇ। ਸੋ ਅੱਜ ਦੀ ਜੇਕਰ ਗੱਲ ਕਰੀਏ ਜੀ, ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਦੇਖੀਏ, ਮੌਸਮ ਪੰਜਾਬ ਦਾ ਬਿਲਕੁਲ ਸਾਫ਼ ਬਣਿਆ ਹੋਇਆ। ਲਗਭਗ ਇਸ ਵੇਲੇ ਸੱਤ ਵਜਣ ਜਾ ਰਹੇ ਨੇ ਅਤੇ ਬਾਈ ਜਨਵਰੀ ਦਾ ਦਿਨ ਆਪਣਾ ਆਖਰੀ ਪੜਾਅ ਪੂਰਾ ਕਰਕੇ ਲੰਘ ਚੁੱਕਿਆ। ਸੋ ਅੱਜ ਕਹਿ ਸਕਦੇ ਹਾਂ ਕਿ ਸੀਜ਼ਨ ਦਾ ਸਭ ਤੋਂ ਗਰਮ ਦਿਨ ਸਰਦੀਆਂ ਦੇ ਵਿੱਚ ਅੱਜ ਰਿਕਾਰਡ ਹੋਇਆ। ਪੰਜਾਬ ਦੇ ਵਿੱਚ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਪੱਚੀ ਡਿਗਰੀ ਨੂੰ ਵੀ ਪਾਰ ਕਰ ਗਈ, ਜਿਹਦੇ ਨਾਲ ਗਰਮ ਦਾ ਕਹਿ ਸਕਦੇ ਹਾਂ ਕਿ ਅੱਜ ਦਿਨ ਗਰਮ ਰਿਹਾ ਅਤੇ ਗਰਮੀ ਦਾ ਅਹਿਸਾਸ ਸਰਦੀਆਂ ਦੇ ਵਿੱਚ ਲੋਕਾਂ ਨੂੰ ਮਿਲਿਆ। ਸੋ ਆਉਂਦੇ ਜੇਕਰ ਅਠਤਾਲੀ ਘੰਟਿਆਂ ਦੀ ਗੱਲ ਕਰੀਏ ਜੀ, ਇੱਕ ਸਿਸਟਮ ਜਿਹੜਾ ਕਿ ਇਸ ਵੇਲੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਐਕਟੀਵੇਟ ਹੈ। ਪੂਰਬੀ ਔਰ ਦੱਖਣੀ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਕਿਤੇ ਕਿਤੇ ਹਲਕੀ ਬੂੰਦਾਬਾਂਦੀ ਇਸ ਵੇਲੇ ਹੋ ਰਹੀ ਹੈ। ਆਉਂਦੇ ਬਾਰਾਂ ਘੰਟਿਆਂ ਦੇ ਦਰਮਿਆਨ, ਯਾਨੀ ਕਿ ਅੱਜ ਰਾਤ ਨੂੰ ਅਤੇ ਕੱਲ੍ਹ ਸਵੇਰੇ, ਇਹ ਸਿਸਟਮ ਅੱਗੇ ਕੂਚ ਕਰਦਾ ਹੋਇਆ ਹਰਿਆਣੇ ਦੇ, ਖਾਸ ਕਰ ਮੱਧ ਹਰਿਆਣੇ ਤੋਂ ਲੈ ਕੇ ਦਿੱਲੀ ਵੱਲ ਦੇ ਲੱਗਦੇ ਖੇਤਰਾਂ ਨੂੰ, ਜਿਹੜੇ ਦਿੱਲੀ ਵੱਲ ਲੱਗਦੇ ਆ, ਔਰ ਯੂਪੀ ਦੇ ਪੱਛਮੀ ਖੇਤਰ, ਉਹ ਖੇਤਰ ਜਿਹੜੇ ਦਿੱਲੀ ਦੇ ਨਾਲ ਆਸ-ਪਾਸ ਲੱਗਦੇ ਆ, ਅਤੇ ਹਰਿਆਣੇ ਦੇ ਦੱਖਣ ਪੂਰਬੀ ਵਾਲੇ ਖੇਤਰਾਂ ਦੇ ਵਿੱਚ ਇਹ ਸਿਸਟਮ ਕਾਰਵਾਈਆਂ ਮੀਂਹਾਂ ਦੀਆਂ ਦਊਗਾ। ਕਿਤੇ ਕਿਤੇ ਹਲਕੇ, ਕਿਤੇ ਕਿਤੇ ਤੇਜ਼ ਛਰਾਟੇ ਵੀ ਦਰਜ ਕਰਵਾ ਸਕਦਾ ਹੈ। ਪੰਜਾਬ ਦੇ ਵਿੱਚ ਇਹ ਸਿਸਟਮ ਦਾ ਅਸਰ ਨਾ ਮਾਤਰ ਰਹੇਗਾ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਅਤੇ ਇਹ ਸਾਰਾ ਕੁਝ ਡਿਪੈਂਡ ਕਰੇਗਾ ਆਉਣ ਵਾਲੇ ਬਾਰਾਂ ਚੌਵੀ ਘੰਟਿਆਂ ਦੇ ਦਰਮਿਆਨ। ਜੇਕਰ ਬੱਦਲਵਾਈ ਬਣਦੀ ਹੈ ਤਾਂ ਕੁਛ ਕੁ ਕਹਿ ਲਈਏ ਕਿ ਪਟਿਆਲਾ ਅਤੇ ਨਾਲ ਜਿਹੜੇ ਲੱਗਦੇ ਖੇਤਰ ਹੈ, ਦੂਜੇ ਪਾਸੇ ਸੰਗਰੂਰ ਦੇ ਕੁਛ ਖੇਤਰਾਂ ਦੇ ਵਿੱਚ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਉੱਪਰ ਦੀ ਬੱਦਲਵਾਈ ਲੰਘ ਸਕਦੀ ਹੈ ਟੁੱਟਵੇਂ ਤੌਰ 'ਤੇ, ਪਰ ਮੀਂਹ ਦੇ ਆਸਾਰ ਨਾ ਮਾਤਰ ਹੀ ਨੇ। ਕਿਤੇ ਕਿਤੇ ਕੁਛ ਕੁ ਥਾਵਾਂ 'ਤੇ ਜੇਕਰ ਹਲਕੀ ਕਿਣਮਿਣ ਹੋ ਜਾਵੇ ਤਾਂ ਇਹ ਕੁਦਰਤ ਦੇ ਹੱਥ ਵੱਸ ਹੈ ਜੀ। ਇਹ ਸਿਸਟਮ ਪੰਜਾਬ ਨੂੰ ਕੋਈ ਬਹੁਤਾ ਕੁਛ ਨਹੀਂ ਦੇਵੇਗਾ। ਪਹਾੜੀ ਖੇਤਰਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਸਿਸਟ ਇਹ ਦੌਰ ਜਿਹੜਾ ਆ ਇਹ ਸਿਸਟਮ ਲਵਾ ਸਕਦਾ, ਜਿਹਦੇ ਨਾਲ ਸੀਤ ਹਵਾਵਾਂ ਇੱਕ ਵਾਰ ਫਿਰ ਤੋਂ ਵਾਪਸੀ ਕਰਨਗੀਆਂ ਆਉਂਦੇ ਜਿਹੜੇ ਦਿਨ ਹੋਣਗੇ, ਯਾਨੀ ਕਿ ਚੌਵੀ, ਪੱਚੀ, ਛੱਬੀ, ਸਤਾਈ, ਇਹਨਾਂ ਦਿਨਾਂ ਦੇ ਦਰਮਿਆਨ। ਸੋ ਇਸ ਤੋਂ ਅੱਗੇ ਜਿਹੜਾ ਸਿਸਟਮ ਆਉਂਦਾ ਜਾਂ ਫਿਰ ਜੀ ਉਹ ਅਠਾਈ, ਉਨੱਤੀ, ਤੀਹ ਇਹਨਾਂ ਦਿਨਾਂ ਦੇ ਆਸ-ਪਾਸ ਆਏਗਾ। ਉਹ ਵੀ ਹਲਕੇ ਲੈਵਲ ਦਾ ਸਿਸਟਮ ਹੈ, ਕੋਈ ਬਹੁਤੇ ਵੱਡੇ ਮੀਂਹ ਦੇ ਆਸਾਰ ਉਹ ਤੋਂ ਵੀ ਨਹੀਂ ਹੈ। ਫਿਲਹਾਲ ਲਾਗੇ ਜਾ ਕੇ ਉਹਦੀ ਸਪਸ਼ਟ ਜਿਹੜੀ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜੀ ਜੇਕਰ ਧੁੰਦ ਵਾਲੇ ਪੱਖ ਤੋਂ ਗੱਲ ਕਰੀਏ, ਧੁੰਦਾਂ ਹੁਣ ਬਹੁਤ ਘੱਟ ਪੈਣਗੀਆਂ, ਖਾਸ ਕਰ ਪੰਜਾਬ, ਹਰਿਆਣਾ, ਰਾਜਸਥਾਨ ਜਿਹੜੇ ਆ ਧੁੰਦ ਰਹਿਤ ਰਹਿਣਗੇ। ਆਉਂਦੇ ਚਾਰ ਪੰਜ ਦਿਨਾਂ ਦੇ ਦਰਮਿਆਨ ਜ਼ਿਆਦਾਤਰ ਖੇਤਰਾਂ ਦੇ ਵਿੱਚ ਸੂਰਜ ਦੇ ਦਰਸ਼ਨ ਹੁੰਦੇ ਰਹਿਣਗੇ, ਧੁੱਪ ਜਿਹੜੀ ਆ ਨਿੱਘੇ ਤੌਰ 'ਤੇ ਲੱਗਦੀ ਰਹੇਗੀ, ਜਿਹਦੇ ਨਾਲ ਦਿਨ ਦੇ ਵਿੱਚ ਗਰਮੀ ਦਾ ਅਹਿਸਾਸ ਹੋਏਗਾ ਜੀ। ਟੈਂਪਰੇਚਰ ਖਾਸ ਕਰ ਮੈਕਸੀਮਮ ਜੇਕਰ ਦੇਖੀਏ ਤਾਂ ਵੀਹ ਤੋਂ ਉੱਤੇ ਹੀ ਦਰਜ ਹੋਣਗੇ ਆਉਂਦੇ ਦਿਨਾਂ ਦੇ ਦਰਮਿਆਨ। ਰਾਤਾਂ ਜਿਹੜੀਆਂ ਨੇ ਠੰਡੀਆਂ ਰਹਿਣਗੀਆਂ। ਹਾਲਾਂਕਿ ਜਿਹੜੇ ਸਿਸਟਮ ਆ ਰਹੇ ਨੇ ਬੈਕ ਟੂ ਬੈਕ, ਇਹਦੇ ਸਦਕਾ ਆਉਂਦੇ ਦਿਨਾਂ ਦੇ ਦਰਮਿਆਨ ਇੱਕ ਵਾਰ ਫਿਰ ਤੋਂ ਠੰਡ ਜਿਹੜੀ ਆ ਵਾਪਸੀ ਕਰੇਗੀ, ਰਾਤਾਂ ਦੇ ਵਿੱਚ ਹੋਰ ਪਾਰਾ ਗਿਰੇਗਾ ਅਤੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਜਿਹੜੀ ਆ ਦਰਜ ਹੋਵੇਗੀ। ਆਉਂਦੇ ਦੋ ਤਿੰਨ ਦਿਨਾਂ ਤੱਕ ਦੋ ਤਿੰਨ ਡਿਗਰੀ ਜਿਹੜੀ ਗਿਰਾਵਟ ਹੈ ਉਹ ਦਰਜ ਹੋ ਸਕਦੀ ਹੈ। ਇਸ ਤਰ੍ਹਾਂ ਜੀ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ।
ਸੋ ਜਿਹੜਾ ਸਿਸਟਮ ਇਸ ਵੇਲੇ ਚੱਲਦਾ ਪਿਆ ਰਾਜਸਥਾਨ ਦੇ ਆਸ-ਪਾਸ, ਇਹ ਸਿਸਟਮ ਦੇ ਸਦਕਾ ਕੱਲ੍ਹ ਪੰਜਾਬ ਦੇ ਵਿੱਚ ਬੱਦਲਵਾਈ ਕੁਛ ਖੇਤਰਾਂ ਦੇ ਵਿੱਚ ਬਣ ਸਕਦੀ ਹੈ, ਖਾਸ ਕਰ ਹਰਿਆਣਾ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ, ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਤੌਰ 'ਤੇ ਬੱਦਲ ਪੰਜਾਬ ਦੇ ਉੱਪਰ ਦੀ ਲੰਘਣਗੇ। ਕੋਈ ਮੀਂਹ ਵਾਲੇ ਆਸਾਰ ਬਿਲਕੁਲ ਘੱਟ ਨਾ ਮਾਤਰ ਹੀ ਨੇ। ਇਸ ਤੋਂ ਅਗਲਾ ਜਿਹੜਾ ਸਿਸਟਮ ਆਏਗਾ ਜੀ, ਉਹਦੇ ਵਿੱਚ ਆਸਾਰ ਲੱਗ ਰਹੇ ਨੇ। ਫਿਲਹਾਲ ਮੌਕੇ 'ਤੇ ਅਪਡੇਟ ਤੁਹਾਨੂੰ ਜਿਹੜੀ ਉਹ ਸਿਸਟਮ ਬਾਰੇ ਦਿਆਂਗੇ। ਸੋ ਅੱਜ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਅਲਰਟ ਹੈ ਜਿਹੜੇ ਹਰਿਆਣੇ ਦੇ ਵਿੱਚ ਜਾਰੀ ਕੀਤੇ ਗਏ ਨੇ, ਖਾਸ ਕਰ ਦੱਖਣ ਪੂਰਬੀ ਹਰਿਆਣੇ ਦੇ ਵਿੱਚ ਜਿਹੜੇ ਆ ਮੀਂਹ ਆਉਂਦੇ ਜਿਹੜੇ ਸੱਤ ਅੱਠ ਘੰਟੇ ਨੇ, ਯਾਨੀ ਕਿ ਅੱਜ ਰਾਤ ਨੂੰ ਦਰਜ ਹੋਣਗੇ। ਅਤੇ ਉਸ ਤੋਂ ਬਾਅਦ ਜੀ ਚੌਵੀ ਤੋਂ ਲੈ ਕੇ ਅਠਾਈ ਤੱਕ ਮੌਸਮ ਡਰਾਈ ਹੈ, ਸਾਫ਼ ਹੈ, ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ ਅਤੇ ਮੌਸਮ ਗਰਮ ਵਾਲਾ ਥੋੜ੍ਹਾ ਬਣਿਆ ਰਹੇਗਾ ਅਤੇ ਸੀਤ ਹਵਾਵਾਂ ਚੱਲਣ ਨਾਲ ਰਾਤਾਂ ਜਿਹੜੀਆਂ ਨੇ ਠੰਡੀਆਂ ਰਹਿਣਗੀਆਂ। ਸੋ ਇਹ ਜੀ ਅਪਡੇਟ ਤੀਹ ਇਕੱਤੀ ਤੱਕ, ਜਿਹੜਾ ਸਿਸਟਮ ਅਠਾਈ ਉਨੱਤੀ ਤੀਹ ਨੂੰ ਲੱਗਣਾ, ਉਹਦੀ ਅਪਡੇਟ ਵੀ ਤੁਹਾਡੇ ਨਾਲ ਅਗਲੇ ਦਿਨਾਂ ਦੇ ਦੌਰਾਨ ਦੌਰਾਨ ਜਿਹੜੇ ਆ ਸਾਂਝੀ ਕੀਤੀ ਜਾਵੇਗੀ। ਮਿਲਦੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।